ਹਾਂਜੀ ਬਾਈ, ਕੀ ਹਾਲ ਆ ਸਾਰੇ ਭਰਾਵਾਂ ਦਾ? ਲੋ ਬਾਈ, ਆਪਣੇ ਕੋਲ ਬਸ ਆਹ ਜੋੜੇ ਰਹਿ ਗਏ ਹੁਣ ਇਕੱਲੇ ਸੇਲ ਵਾਲੇ, ਠੀਕ ਹੈ। ਦੂਜੇ ਆਪਣੇ ਹੈਗੇ ਜਿਹੜੇ ਸਾਰੇ ਵਿਕ ਗਏ ਕਬੂਤਰ, ਠੀਕ ਹੈ। ਇਹ ਆਪਾਂ ਤੁਹਾਨੂੰ ਬਾਈ ਅੱਜ ਆਹ ਦਿਖਾ ਦਿੰਨੇ ਆ। ਲਾਲ ਚੀਨੀ ਚਿੱਟੀਆਂ ਦੀ ਕਬੂਤਰੀ ਹੈ ਵੀਰੇ ਆ, ਠੀਕ ਹੈ। ਵੱਡੀ ਕਬੂਤਰੀ ਹੈ, ਪੱਕਿਆ ਹੋਇਆ ਬਾਈ ਇਹਨੂੰ, ਆਂਡੇ ਲਾਉਂਦੀ ਹੈ ਕਬੂਤਰੀ, ਠੀਕ ਹੈ। ਤੋਰੀ ਦੇਖ ਲਓ, ਆਂਡੇ ਲਾਉਂਦੀ, ਸਾਰਾ ਕੁਝ ਸੈੱਟ ਹੈ ਬਈ। ਇਹ ਖੱਟੀਆਂ ਦੀ ਕਬੂਤਰੀ ਹੈ ਵੀਰੇ, ਇੱਕ ਇਹ ਹੈ ਕਾਲੀ ਨੋਕ ਦੀ, ਠੀਕ ਹੈ, ਆਂਡੇ ਲਾਉਂਦੀ ਹੈ ਵੀ। ਤੇ ਨਾਲ ਇਹਦੇ ਨਾਲ ਉਹ ਪੱਠਾ ਹੈ ਵੀਰੇ, ਇਹ ਸਵਾਰੀ ਵਾਲਾ, ਇਹ ਛੱਡਣ ਤੋਂ ਰਹਿ ਗਿਆ, ਝਾੜੇ ਪੈ ਗਿਆ, ਖੱਟੀ ਕਾਲੀ ਦਾ ਵੀਰੇ। ਇਹ ਗੁਲਜ਼ਾਰ ਸਿੱਧਵਾਂ ਵਾਲੇ ਕਬੂਤਰ ਦਾ ਗਾ, ਠੀਕ ਹੈ। ਇਹਦਾ ਪਿਓ ਵੀ ਹੁਣ ਆ ਗਈ ਭਰਾ ਵਿੱਚ, ਉਹ ਵੀ ਲੈ ਗਏ, ਸੇਲ ਹੋ ਗਿਆ ਬਈ ਇਹਦਾ ਪਿਓ 15,000 ਦਾ। ਆਪਣੇ ਕੋਲ ਬੱਚਾ ਰਹਿ ਗਿਆ, ਆਪਾਂ ਇਹ ਵੀ ਸੇਲ ਕਰ ਦੇਣਾ ਯਾਰ, ਠੀਕ ਹੈ। ਕਦ ਜਦੋਂ ਪਿਓ ਹੀ ਨਹੀਂ ਰਿਹਾ, ਫਿਰ ਆਪਾਂ ਕੀ ਕਰਾਂਗੇ ਨਾ, ਤਾਂ ਹੀ ਆਪਾਂ ਇਹ ਵੀ ਸੇਲ ਕਰੀ ਜਾਂਦੇ ਆ, ਹੋਰ ਕੋਈ ਗੱਲ ਨਹੀਂ। ਤਿੰਨ ਤਾਂ ਬਈ ਇਹ ਨੇ, ਠੀਕ ਹੈ, ਦੋ ਕਬੂਤਰੀ ਇੱਕ ਪੱਠਾ, ਠੀਕ ਹੈ। ਤੇ ਆ ਲਓ ਬਾਈ, ਆਹ ਹੈ ਆਪਣਾ ਵੱਡਾ ਜੋੜਾ। ਇਹ ਆਪਣਾ ਦੋ ਬਾਈਆਂ ਛੱਡਿਆ ਹੋਇਆ ਵੀਰੇ, ਕਾਲ ਅੱਖਾਂ, ਅੱਖ 'ਚ ਫਰਕ, ਟੀਰ ਪਾਉਣ ਲੱਗ ਗਿਆ, ਠੀਕ ਹੈ। ਪਰਲੀ ਇਹ ਚਿੱਟਾ, ਠੀਕ ਹੈ, ਕਾਲੀਆਂ ਛੱਟਾਂ ਦਾ ਹੈਗਾ। ਕਬੂਤਰੀ ਕਾਲ ਅੱਖੀ ਆ ਬਈ ਇਹਦੇ ਨਾਲ ਹੀ, ਠੀਕ ਹੈ। ਆਪਣਾ ਪੁਰਾਣਾ ਕਬੂਤਰ ਹੈ ਇਹ, ਪਹਿਲਾਂ ਬਈ ਇੱਕ ਲੱਲੂਆਣੇ ਬਾਜੀ ਉੱਡਿਆ ਹੋਇਆ ਕਬੂਤਰ ਆ, ਦੇਖ ਸਕਦੇ ਹੋ ਬਈ ਦੂਜੀ ਅੱਖ ਇਹਦੀ। ਹੁਣ ਬੱਚੇ ਕੱਢੀ ਬੈਠਾ ਸੀ ਬਈ, ਆਪਾਂ ਬੱਚੇ ਰੱਖ ਲਾਂਗੇ ਤੇ ਆ ਜੋੜਾ ਕਰਦਾ ਹੈ ਸੇਲ। ਤੇ ਪਿਓ ਇਹ ਆਪ ਉੱਡਿਆ ਹੋਇਆ ਦੋ ਬਾਜੀਆਂ, ਇੱਕ ਲੱਲੂਆਣੇ ਤੇ ਇੱਕ ਪਿੰਡ ਹੋਰ ਉੱਡਿਆ ਹੋਇਆ ਬਈ। ਦੂਜਾ ਪਿੰਡ ਹੈਗਾ ਸੀ ਇਹਦਾ ਮਾੜੀ ਵੀਰ, ਠੀਕ ਹੈ, ਮੋੜਾਂ ਕੋਲੇ, ਠੀਕ ਹੈ। ਟੀਰ ਪਾਉਂਦਾ ਅੱਖਾਂ 'ਚ, ਕਬੂਤਰੀ ਹੈ ਨਾਲ ਬਈ ਇਹਦੇ ਕਾਲ ਅੱਖੀ। ਇੱਕ ਜੋੜਾ ਵੀਰੇ, ਠੀਕ ਹੈ। ਇੱਕ ਵੀਰੇ ਆ ਬੈਠੇ ਆ ਕਬੂਤਰ ਗਾਲੜ ਆ ਵੀਰੇ, ਠੀਕ ਹੈ। ਇਹ ਕੱਢਣੇ ਵੀਰੇ ਲਾਲ ਬੱਚੇ, ਲਾਲ ਜਾਂ ਗੁੱਡ ਰੰਗੇ ਹੋਣਗੇ ਜਾਂ ਲਾਲ ਚੀਨੇ ਜਾਂ ਲਾਲ ਟੋਪੀਆਂ ਵਾਲੇ ਜਿਵੇਂ ਉਹ ਹੈ, ਠੀਕ ਹੈ ਵੀਰੇ। ਆਹ ਕਬੂਤਰੀ ਬਈ ਪੱਕੀ ਹੋਈ ਆ, ਆਂਡੇ ਲਾਉਂਦੀ ਹੈ, ਬੱਚਾ ਕੱਢ ਰੱਖਿਆ ਇਹ ਜੋੜੇ ਨੇ, ਆਪਾਂ ਬੱਚਾ ਰੱਖਾਂਗੇ। ਤੇ ਆਹ ਵੀ ਜੋੜਾ ਸੇਲ ਹੈ, ਠੀਕ ਹੈ। ਸ਼ੌਂਕ ਕਰ ਸਕਦੇ ਹੋ ਬਈ ਜੋੜੇ ਦਾ, ਕਬੂਤਰੀ ਆਂਡੇ ਲਾਉਂਦੀ ਹੈ, ਠੀਕ ਹੈ, 100% ਗਾਰੰਟੀ ਆ ਬਈ, ਠੀਕ ਹੈ। ਆਂਡੇ ਲਾਊ ਕਬੂਤਰੀ, ਕਰ ਲਓ ਸ਼ੌਂਕ ਵੀਰੇ। ਤੇ ਆਹ ਸੀ ਵੀਰੇ ਆਪਣਾ ਤੀਜਾ ਜੋੜਾ, ਨੀਲਾ ਕਬੂਤਰ ਆ ਬਈ, ਠੀਕ ਹੈ। ਪੁਰਾਣਾ ਉਰੇ ਘਰੇ ਉੱਡਦਾ ਰਿਹਾ ਬਈ, ਇਹ ਵੀ ਛੱਡਣ ਤੋਂ ਰਹਿ ਗਿਆ ਕਬੂਤਰ ਇਸ ਵਾਰੀ, ਠੀਕ ਹੈ। ਕਬੂਤਰੀ ਬਈ ਆ ਖੱਟੀਆਂ ਦੇ ਇਹਦੇ ਨਾਲ, ਠੀਕ ਹੈ ਵੀਰੇ, ਇਹਨਾਂ ਲੱਗੀ ਹੋਈ ਹੈ ਇਹ, ਬੱਚੇ ਕੱਢੇ ਰੱਖਿਆ ਇਹਨਾਂ ਨੇ ਵੀ, ਇਹ ਜੋੜਾ ਲੱਗਿਆ ਹੋਇਆ ਬਈ, ਠੀਕ ਹੈ। ਇੱਕ ਇਹ ਜੋੜਾ ਸੇਲ ਆ ਬਈ ਆਪਣਾ, ਤਿੰਨ ਜੋੜੇ, ਠੀਕ ਹੈ ਵੀਰੇ। ਕਬੂਤਰ ਦਾ ਕਰ ਲਓ ਸ਼ੌਂਕ ਬਈ।
ਉੱਡਣ ਦੀ ਫੁੱਲ ਗਾਰੰਟੀ ਆ ਬਈ, ਜਿਹੜੇ ਆਪਾਂ ਕਬੂਤਰ ਦਿਖਾਈ ਜਾਂਦੇ ਆ ਨਾ, ਫੁੱਲ ਗਾਰੰਟੀ ਆ ਬਈ ਆਪਣੇ ਵੱਲੋਂ, ਠੀਕ ਹੈ ਨਾ। ਚੌਥਾ ਜੋੜਾ ਬਈ ਆ ਸੀ, ਕਾਹਦਾ ਆਪਣੇ ਕੋਲ ਹੈ ਰਹੀ ਨਹੀਂ ਸੀ ਥਾਂ ਬਈ, ਤੁਹਾਨੂੰ ਜੋੜੇ ਦਾ ਵੀ ਕਰਾਉਣਾ ਸ਼ੌਂਕ ਆ। ਕਬੂਤਰੀ ਬਈ ਮੋਜੀ ਆ ਡੱਕਿਆਂ ਵਾਲੀ, ਖੱਟੀਆਂ ਦੀ ਕਾਲੀ ਨੌ ਦੀ, ਇਹ ਵੀ ਛੱਡਣ ਤੋਂ ਰਹਿ ਗਈ, ਸਾਰਾ ਝਾੜੇ ਪੈ ਗਈ ਬਈ। ਕਬੂਤਰ ਬਈ ਪੱਕਿਆ ਹੋਇਆ, ਠੀਕ ਹੈ। ਕਬੂਤਰ ਦਾ ਤੁਸੀਂ ਆਪ ਹੀ ਪਰਖ ਕਰ ਲਓ ਕਿਹੜੇ ਕਬੂਤਰ ਜਨਮ ਮਤੀ ਉਹ ਚੋਂ ਹੈ ਨਾ, ਬਲੱਡ ਚੋਂ, ਠੀਕ ਹੈ ਨਾ ਵੀਰੇ। ਕਾਲਾ ਚੀਨਾ ਖੱਟੀਆਂ ਦਾ ਕਾਲੀ ਨੌ ਦਾ, ਕਹਿਣ ਦੀ ਲੋੜ ਹੀ ਨਹੀਂ ਬਈ ਆ ਕਬੂਤਰਾਂ ਨੂੰ ਨਾ ਪੀ ਲੱਖੇ, ਠੀਕ ਹੈ ਵੀਰੇ। ਮੌਜਾ ਗਾ ਸੂਦੀ ਮੌ ਦਾ ਕਬੂਤਰ ਆ ਬਈ ਇਹ ਵੀ, ਠੀਕ ਹੈ। ਕਿ ਇਹ ਸੇਲ ਆਪਣਾ ਤਿੰਨ ਚਾਰ ਜੋੜੇ ਹੋ ਗਏ ਬਈ, ਪੰਜਵਾਂ ਜੋੜਾ ਬਈ ਆ ਬੈਠਾ, ਠੀਕ ਹੈ। ਚਿੱਟੀਆਂ ਦਾ ਕਬੂਤਰ ਹੈ ਨਾ, ਕਾਲਾ ਚੀਨਾ, ਤੇ ਆਹ ਕਬੂਤਰੀ ਵੀਰੇ ਨਾ ਲਾਲ ਚੀਨੀ, ਠੀਕ ਹੈ, ਖੱਟੀਆਂ ਦੀ ਬਈ, ਠੀਕ ਹੈ। ਪੰਜਵਾਂ ਜੋੜਾ ਬਈ ਆਪਣਾ ਆਹ ਸੇਲ ਹੈ, ਕਬੂਤਰ ਵੀ ਮੌਜਾ ਹੈ, ਠੀਕ ਹੈ। ਬੱਚੇ ਕੱਢਣਗੇ ਵੀਰੇ ਲਾਲ ਸੁਰਖ, ਕਾਲੇ ਚੀਨੇ, ਕਾਲੇ ਮੋਜੇ ਜਾਂ ਲਾਲ ਮੋਜੇ ਵੀਰੇ, ਠੀਕ ਹੈ। ਇੱਕ ਜੋੜਾ ਆਪਣਾ ਆਹ ਸੇਲ ਹੈ। ਪੰਜ ਜੋੜੇ ਆਹ ਹੋ ਗਏ ਬਈ ਤੇ ਇੱਕ ਜੋੜਾ ਬਈ ਆਹ ਬੈਠਾ, ਠੀਕ ਹੈ। ਕਬੂਤਰ ਬਈ ਚਿੱਟੀਆਂ ਨੂੰ ਦੇਖ ਲਓ, ਕਰ ਲਓ ਸ਼ੌਂਕ। ਨਾਲ ਕਬੂਤਰੀ ਹੈ ਬਈ ਖੱਟੀਆਂ ਦੀ ਕਾਲੀ ਚੀਨੀ। ਛੇ ਜੋੜੇ ਸੇਲ ਹੈ ਬਈ ਆਪਣੇ ਆ ਭਰਾ। ਜਿਹੜੇ ਭਰਾ ਨੂੰ ਪਸੰਦ ਹੋਏ ਬਈ ਕਦੋਂ ਮਰਜ਼ੀ ਫੋਨ ਕਰ ਲਿਓ। ਨੰਬਰ ਹੈਗਾ ਵੀਰੇ ਆਪਣਾ 8360653005 ਵੀਰੇ।